ਹਾਂਜੀ ਦੋਸਤੋ, ਜਿਵੇਂ ਤੁਸੀਂ ਬਾਈ ਇਹ ਬਾਈ ਕੋਲੇ ਮੱਝਾਂ ਦੇਖਦੇ ਹੋ, ਕਾਫੀ ਸਾਰੀਆਂ ਮੱਝਾਂ ਨੇ, ਤੇ ਇਹਦੇ ਵਿੱਚ ਨਾ ਤੁਸੀਂ ਬਈ ਜਿਵੇਂ ਆ ਬਾਈ ਨੇ ਸਕੰਜਾ ਬਣਾ ਰੱਖਿਆ ਤੇ ਪਸ਼ੂਆਂ ਵਾਲਾ, ਜਿੰਨਾ ਭਰਾਵਾਂ ਕੋਲੇ ਵੱਧ ਪਸ਼ੂ ਨੇ ਆਪਦਾ ਸਕੰਜਾ ਮਤਲਬ ਉਹਨਾਂ ਕੋਲੇ ਹੈਗਾ ਤਾਂ ਇਦੋਂ ਵਧੀਆ ਗੱਲ ਕੋਈ ਨਹੀਂ ਹੈਗੀ, ਕਿਉਂਕਿ ਬਾਈ ਸਕੰਜੇ ਦੇ ਵਿੱਚ ਪਸ਼ੂ ਇੱਕ ਤਾਂ ਆਰਾਮ ਨਾਲ ਖੜ ਜਾਂਦਾ, ਜਿਹੜਾ ਟੀਕਾ ਭਰਦੇ ਆ ਉਹ ਵਧੀਆ ਢੰਗ ਦੇ ਨਾਲ ਭਰਾਉਂਦਾ, ਤੇ ਜਦੋਂ ਪਸ਼ੂ ਹਿਲਦਾ ਘੱਟ ਹੈ ਤੇ ਉਹਦੇ ਨਾਲ ਪਸ਼ੂ ਦੇ ਰਹਿਣ ਦੇ ਚਾਂਸ ਬਹੁਤ ਵੱਧ ਜਾਂਦੇ ਆ, ਤੇ ਜਿਹੜੀ ਗੰਨ ਕ੍ਰੋਸ ਕਰਦੇ ਆ ਉਦੋਂ ਗੰਨ ਬੱਚੇਦਾਨੀ ਦੇ ਵਿੱਚ, ਯੂਟਰਸ ਦੇ ਵਿੱਚ ਲੱਗਣ ਦਾ ਖਤਰਾ ਨਹੀਂ ਰਹਿੰਦਾ। ਤੇ ਇੱਕ ਬਾਈ ਇਹਦੇ ਵਿੱਚ ਟੰਬੇ ਪੈ ਜਾਂਦੇ ਆ, ਮਤਲਬ ਪੈਪ ਪੈ ਜਾਂਦੀ ਹੈ ਜਿਵੇਂ ਉਹ ਸੀਗਾ, ਤੇ ਫਿਰ ਇਹ ਤੋਂ ਬਾਅਦ ਮੰਨ ਲਓ ਪਸ਼ੂ ਲੱਤ ਨਹੀਂ ਮਾਰਦਾ ਹੈਗਾ, ਮਤਲਬ ਇਹਦੀ ਸੇਫਟੀ ਹੈ, ਸੇਫਟੀ ਹੈ। ਜਿੰਨਾ ਭਰਾਵਾਂ ਕੋਲੇ ਵੱਧ ਪਸ਼ੂ ਹੈ ਬਾਈ, ਕਿ ਪੰਜ ਪੰਜ ਚਾਰ ਪਸ਼ੂਆਂ 'ਤੇ ਵੀ ਸਕੰਜਾ ਮਤਲਬ ਵਧੀਆ ਕੰਮ ਕਰਦਾ ਹੈ, ਕਿਉਂਕਿ ਇਹਦੇ ਨਾਲ ਸੇਫਟੀ ਬਹੁਤ ਹੈ ਬਾਈ, ਬੰਦਿਆਂ ਦੀ ਵੀ ਸੇਫਟੀ ਹੈ, ਸੇਫਟੀ ਹੈ ਡਾਕਟਰ ਦੀ ਵੀ ਸੇਫਟੀ ਹੈ, ਤੇ ਪਸ਼ੂ ਜਿਹੜਾ ਟੀਕਾ ਹੈ ਉਹ ਵੀ ਬਾਹਲੇ ਆਰਾਮ ਨਾਲ ਭਰਾਉਂਦਾ ਹੈਗਾ। ਤੇ ਸਕੰਜੇ 'ਤੇ ਕੋਈ ਬਾਹਲਾ ਖਰਚਾ ਨਹੀਂ ਆਉਂਦਾ। ਜਿਹਨੇ ਜਿਹੜੇ ਭਰਾ ਮਤਲਬ ਬਈ ਪਸ਼ੂ ਰੱਖਦੇ ਹੈ ਤਾਂ ਬਾਈ ਉਹ ਸਕੰਜੇ ਵਾਲਾ ਜ਼ਰੂਰ ਢੰਗ ਕਰਿਆ ਕਰੋ, ਕਿਉਂਕਿ ਸਕੰਜੇ ਨਾਲ ਬਾਈ ਸਹੂਲਤ ਬਹੁਤ ਹੈ ਸਕੰਜੇ ਦੀ, ਪਸ਼ੂ ਲੱਤ ਨਹੀਂ ਮਾਰਦਾ ਹੈਗਾ। ਟੀਕਾ ਜਦੋਂ ਭਰਦੇ ਹਾਂ ਜਾਂ ਦਵਾਈ ਧਰਦੇ ਹਾਂ ਜਾਂ ਪਸ਼ੂ ਚੈੱਕ ਕਰਦੇ ਹਾਂ, ਕੁਛ ਵੀ ਕਰਦੇ ਹਾਂ, ਪਸ਼ੂ ਉਦੋਂ ਸੱਟ ਖਾਣ ਦਾ ਖਤਰਾ ਨਹੀਂ ਰਹਿੰਦਾ, ਕਿਉਂਕਿ ਮੂਹਰੇ ਪੈਪਾਂ ਪੂਪਾਂ ਲੱਗੀਆਂ ਹੁੰਦੀਆਂ ਨੇ, ਪਸ਼ੂ ਅੱਗੇ ਜਾ ਕੇ ਨਹੀਂ ਖੜ੍ਹਦਾ ਹੈਗਾ। ਜਿਵੇਂ ਆਹ ਪੈਪਾਂ ਲੱਗ ਰਹੀਆਂ ਨੇ, ਕਈ ਵਾਰ ਪਸ਼ੂ ਖੁਰਲੀ ਦੇ ਵਿੱਚ ਛਾਲ ਮਾਰਦਾ, ਤੇ ਜਿਵੇਂ ਉਹ ਖੁਰਲੀ ਹੈ, ਖੁਰਲੀ ਦੇ ਵਿੱਚ ਛਾਲ ਮਾਰ ਜਾਂਦਾ ਪਸ਼ੂ ਅੱਗੇ, ਤਾਂ ਇਹਦੇ ਨਾਲ ਜਿਹੜਾ ਅੱਗੇ ਛਾਲ ਨਹੀਂ ਮਾਰਦਾ ਹੈਗਾ, ਪਸ਼ੂ ਸੇਫ ਰਹਿੰਦਾ ਇਹਦੇ ਨਾਲ, ਸੱਟ ਲੱਗਣ ਦਾ ਖਤਰਾ ਨਹੀਂ ਰਹਿੰਦਾ ਹੈਗਾ। ਤੇ ਇੱਕ ਬੰਦਾ ਕੰਮ ਕਰ ਜਾਂਦਾ, ਜਦੋਂ ਆਪਾਂ ਖੁਰਲੀ 'ਤੇ ਬੰਨ੍ਹਦੇ ਹਾਂ ਤਾਂ ਦੋ ਤਿੰਨ ਬੰਦੇ ਇਹਦੇ ਉੱਤੇ ਕੰਮ ਮਤਲਬ ਚਾਹੀਦੇ ਹੈ। ਤੇ ਜਿਹੜਾ ਸਕੰਜ ਇਹ ਸਕੰਜਾ ਹੁੰਦਾ, ਇਹਦੇ ਨਾਲ ਇਕੱਲੇ ਹੀ ਬੰਦਾ ਫੜ ਕੇ ਮੈਂ ਤੁਹਾਨੂੰ ਇਕੱਲਾ ਬੰਦਾ ਖੜ੍ਹ ਜਾਂਦਾ ਤੇ ਇਕੱਲਾ ਬੰਦਾ ਹੀ ਕੰਮ ਕਰ ਲੈਂਦਾ ਹੈਗਾ। ਜਿਵੇਂ ਇਹਦੇ ਕੋਲੇ ਤਾਂ ਬਾਈ ਕੋਲੇ ਪਸ਼ੂ ਬਹੁਤ ਹੈਗੇ ਤੇ ਤਾਂ ਕਰਕੇ ਸਕੰਜਾ ਲਾ ਲਿਆ। ਜਿਹੜੇ ਪੰਜ ਚਾਰ ਬੰਦੇ, ਜਿਹੜੇ ਪੰਜ ਚਾਰ ਪਸ਼ੂ ਹੁੰਦੇ ਜਿਨ੍ਹਾਂ ਕੋਲੇ, ਉਹਨਾਂ ਦਾ ਵੀ ਸਕੰਜਾ ਲਾਉਣ ਦਾ ਜ਼ਰੂਰੀ ਫਰਜ਼ ਹੁੰਦਾ ਯਾਰ। ਮੰਨ ਕੇ ਚੱਲ ਆਪਣੇ ਕੋਲੇ ਬਾਗਲ ਹੈ ਖੁੱਲ੍ਹਾ, ਤਾਂ ਉਹਦੇ ਵਿੱਚ ਆਪਾਂ ਇੱਕ ਪਾਸੇ ਸਕੰਜਾ ਲਾ ਲਓ, ਤੇ ਸਕੰਜੇ ਦੀ ਆਰਾਮਦਾਰੀ ਬਹੁਤ ਹੈ। ਤੇ ਸਕੰਜੇ ਤਾਂ ਤੁਹਾਨੂੰ ਬਾਈ ਗੁਣ ਦੱਸ ਹੀ ਦਿੱਤੇ, ਤੇ ਬਾਕੀ ਲਾਉਣਾ ਨਾ ਲਾਉਣਾ ਅੱਗੇ ਤੁਹਾਡੀ ਮਤਲਬ ਮਰਜ਼ੀ ਹੁੰਦੀ ਹੈ, ਕਿਉਂਕਿ ਪਸ਼ੂ ਵਿੱਚ ਇੰਨੇ ਕ ਮਤਲਬ ਭੈੜੇ ਹੁੰਦੇ ਨੇ ਵੀ ਉਹ ਸੱਟ ਖਾ ਲੈਂਦੇ ਨੇ, ਤਾਂ ਸਕੰਜੇ ਨਾਲ ਪਸ਼ੂ ਬਾਈ ਸੱਟ ਨਹੀਂ ਖਾਂਦਾ। ਇਹਨੂੰ ਕਿੰਨਾ ਟਾਈਮ ਹੋ ਗਿਆ ਬਾਈ ਲਵਾਏ ਨੂੰ ਸਕੰਜਾ?
ਸਾਲ ਨੂੰ ਦੋ ਸਾਲ ਹੋ ਗਏ ਨੇ।
ਪਹਿਲਾਂ ਲੱਗਿਆ ਹੋਇਆ ਸੀ ਇਹ?
ਨਾ, ਹੁਣ ਲਵਾਈ ਸੀ।
ਪਹਿਲਾਂ ਆਰਾਮਦਾਰੀ ਤੀ ਸਕੰਜੇ ਨਾਲ ਆਰਾਮਦਾਰੀ ਆਈ ਹੈ ਕਿ ਪਹਿਲਾਂ ਦੀ?
ਹੁਣ ਹੁਣ ਆਰਾਮਦਾਰੀ।
ਹੁਣ ਆਰਾਮਦਾਰੀ ਆਈ ਹੈ, ਸੌਖੇ ਹੋ ਗਏ ਤੁਸੀਂ?
ਸੌਖੇ ਜਮਾਂ ਜੀ, ਪਹਿਲਾਂ ਬਹੁਤ ਤੰਗੀ ਦੀ ਜੀ।
ਅੱਛਾ।
ਹੋਰ।
ਪਹਿਲਾਂ ਸੱਟ ਸੁੱਟ ਖਾ ਲੈਂਦੇ, ਹੁਣ ਇਕੱਲਾ ਬੰਦਾ ਸਾਰ ਦਿੰਦਾ।
ਸੱਟ ਲਾ ਲੈਂਦੇ, ਉਹ ਸੱਟ ਸਾਡੇ ਸੱਟ ਮਾਰ। ਕੱਲਾ ਬੰਦਾ ਸਾਰੀ ਜਾਂਦਾ ਹੁਣ, ਜਿਵੇਂ ਮਰਜ਼ੀ ਮੈਂ ਅੰਦਰ ਵਾੜ ਲਾਂ।
ਬਾਈ ਕਹਿੰਦਾ ਪਹਿਲਾਂ ਦੇਖ ਤੁਸੀਂ ਸੁਣ ਲਿਆ, ਬਾਈ ਕਹਿੰਦਾ ਵੀ ਪਹਿਲਾਂ ਬਹੁਤ ਤੰਗ ਹੁੰਦੇ ਸੀਗੇ, ਕਿਉਂ ਹੁਣ ਇਕੱਲਾ ਬੰਦਾ ਸਾਰ ਦਿੰਦਾ। ਸਕੰਜੇ ਦੇ ਨਾਲ ਮੰਨ ਲੈ ਪਸ਼ੂ ਬਈ ਵਧੀਆ ਰਹਿੰਦੇ ਹੈਗੇ। ਤਾਂ ਸਕੰਜਾ ਭਰਾ ਜਿਨ੍ਹਾਂ ਦੇ ਪੰਜ ਚਾਰ ਪਸ਼ੂ ਹੈਗੇ ਆ ਤਾਂ ਉਹ ਸਕੰਜੇ ਜ਼ਰੂਰ ਲਵਾਇਆ ਕਰੋ ਬਾਈ ਬਣ ਕੇ। ਦੋ ਚਾਰ ਹਜ਼ਾਰ ਦੀ ਗੱਲ ਹੁੰਦੀ ਹੈ, ਚਾਰ ਕੁ ਹਜ਼ਾਰ ਪੰਜ ਦਾ ਸਕੰਜਾ ਲੱਗ ਜਾਂਦਾ, ਕੋਈ ਐਡੀ ਲੰਬੀ ਚੌੜੀ ਗੱਲ ਨਹੀਂ ਹੁੰਦੀ।
ਤੇ ਇਹਦੀ ਲੰਬਾਈ ਚੌੜਾਈ ਮੈਨੂੰ ਲੱਗਦਾ ਵਿੱਚੋਂ ਚਾਰ ਕੁ ਫੁੱਟ ਹੋਊਗਾ ਨਾ ਬਾਈ?
ਹਾਂ, ਚਾਰ ਕੁ ਜੀ।
ਚਾਰ ਕੇ ਇਹ ਮਤਲਬ ਅੰਦਰੋਂ ਹੈ, ਪੰਜ ਕੇ ਇਹ ਮੈਨੂੰ ਲੱਗਦਾ।
ਜਿੰਨੇ ਗਵਾਂਢੀ ਸਾਰੇ ਆਪਣੇ ਇੱਥੇ ਹੁੰਦੇ ਨੇ ਆਪਣੇ।
ਜਿੰਨੇ ਵੀ ਗੁਆਂਢੀ ਆ ਸਾਰੇ।
ਹੋਰ ਇੱਧਰੋਂ ਇੱਧਰੋਂ ਆ ਮੇਰੇ ਪਸ਼ੂਆਂ ਵਾਲੇ।
ਬਾਈ ਕਹਿੰਦਾ ਇੱਧਰਲੇ ਸਾਰੇ ਘਰਾਂ ਵਾਲੇ ਸਾਰੇ ਇੱਧਰਲੇ ਪਾਸੇ ਕਹਿੰਦਾ।
ਨੇ ਉਹਨਾਂ ਦੇ ਸਕੰਜਾ ਨਹੀਂ ਹੈਗਾ।
ਅੱਛਾ, ਇੱਧਰ ਆਉਂਦੇ ਆ ਸਾਰੇ।
ਹਾਂ।
ਸਕੰਜੇ ਦੇ ਬਾਈ ਫਾਇਦੇ ਬਹੁਤ ਆ, ਤਾਂ ਕਰਕੇ ਆਉਂਦੇ ਆ ਸਾਰੇ। ਠੀਕ ਹੈ ਜੀ, ਸ਼ੇਅਰ ਜ਼ਰੂਰ ਕਰਿਓ, ਧੰਨਵਾਦ।